ਮੀਡੀਆ ਤੇ ਆਜ਼ਾਦੀ ਤੇ ਹਮਲਾ ਹੋ ਰਿਹਾ, ਉਸ ਨੂੰ ਤੁਸੀਂ ਕਿਵੇਂ ਦੇਖੋਗੇ ਜਿਹੜਾ ਪੱਤਰਕਾਰਾਂ ਤੇ ਪਰਚਾ ਹੋਇਆ, ਅੱਜ ਤੁਸੀਂ ਵੀ ਉੱਥੇ ਪਹੁੰਚੇ ਹੋ?
ਜਦੋਂ ਲੋਕਾਂ ਦਾ ਰੋਸ ਜਾਗਦਾ ਤੇ ਕੀਤੇ ਹੋਏ ਵਾਅਦੇ ਪੂਰੇ ਨਹੀਂ ਹੁੰਦੇ ਤੇ ਕੁਦਰਤੀ ਹੈ ਕਿ ਲੋਕ ਸਵਾਲ ਕਰਨਗੇ, ਤੇ ਉਹਨਾਂ ਸਵਾਲਾਂ ਨੂੰ ਦਬਾਉਣ ਲਈ ਜਿਹੜਾ ਕਿ ਮੀਡੀਆ ਉਸ ਗੱਲ ਨੂੰ ਅੱਗੇ ਤੋਰਦਾ, ਉਹਨਾਂ ਦਾ ਗਲਾ ਘੁੱਟਿਆ ਜਾਂਦਾ। ਬਸ ਇੰਨਾ ਹੀ ਸਿੰਪਲ ਆ। ਪਰ ਤੁਸੀਂ ਕਿੰਨੀ ਕੁ ਦੇਰ ਲੁਕੇ ਰਹੋਗੇ ਪੁਲਿਸ ਦੀ ਆੜ ਦੇ ਵਿੱਚ, ਉਹਨਾਂ ਦੀਆਂ ਗੱਡੀਆਂ ਦੀ ਧੂੰਏਂ ਦੇ ਵਿੱਚ ਕਿੰਨੀ ਕੁ ਦੇਰ ਲੁੱਕ ਕੇ ਬੈਠੋਗੇ? ਆਖਰ 27 ਨੂੰ ਤੁਹਾਨੂੰ ਲੋਕਾਂ ਕੋਲ ਜਾਣਾ ਪੈਣਾ, ਆਪਣੀ ਗੱਲ ਰੱਖਣੀ ਪੈਣੀ ਆ, ਆਪਣਾ ਹਿਸਾਬ ਕਿਤਾਬ ਦੇਣਾ ਪੈਣਾ। ਤੇ ਮੇਰਾ ਖਿਆਲ ਹੈ ਕਿ ਪੁੱਠੇ ਰਾਹ ਚੱਲ ਪਏ।
ਜੀ ਜੀ।
ਉਹ ਤਾਂ ਕਹਿੰਦੇ ਸਾਡੇ ਅਸੀਂ ਕੰਮ ਹੀ ਇੰਨੇ ਕਰ ਲੈਣੇ ਵੀ 27 'ਚ ਸਾਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ, ਸਾਨੂੰ ਲੋਕ ਆਪ ਹੀ ਵੋਟਾਂ ਪਾ ਦੇਣਗੇ।
ਆਹੋ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ। ਇਹ ਤਾਂ ਕਹਿ ਰਹੇ ਸੀ ਸਾਡਾ ਕੰਮ ਬੋਲਦਾ। ਜੇ ਤੁਹਾਡਾ ਕੰਮ ਬੋਲਦਾ ਤੇ ਇਸ਼ਤਿਹਾਰਬਾਜ਼ੀ ਇੰਨੀ ਕਿਉਂ ਆ? ਪਤਾ ਨਹੀਂ 1000 ਕਰੋੜ ਤੋਂ ਉੱਪਰ ਦਾ ਸਾਲ ਦਾ ਖਰਚਾ ਇਹਨਾਂ ਦੇ ਇਸ਼ਤਿਹਾਰਾਂ ਦੇ ਉੱਤੇ ਖਰਚਾ। ਜੇ ਸੱਚੀ ਮੁੱਚੀ ਤੁਹਾਡਾ ਕੰਮ ਬੋਲਦਾ, ਫਿਰ ਇਸ਼ਤਿਹਾਰਾਂ ਤੇ ਦੇਣ ਦੀ ਲੋੜ ਹੀ ਨਹੀਂ ਹੈ, ਫਿਰ ਤੇ ਕੰਮ ਬੋਲੂਗਾ। ਔਰ ਮੁੱਦਿਆਂ ਤੇ ਲੜਾਈ ਕਰੋ। ਤੁਸੀਂ ਕਦੀ ਧਰਮ ਦੇ ਵਿੱਚ ਵੜਦੇ ਆ, ਕਦੀ ਤੁਸੀਂ ਕ੍ਰਿਸਚੀਅਨ ਦਾ ਸਟੇਟ ਲੈਵਲ ਦਾ ਕਰਦੇ ਆ, ਕਦੀ ਤੁਸੀਂ 328 ਸਰੂਪਾਂ ਦਾ ਮੁੱਦਾ ਚੁੱਕਦੇ ਆ, ਕਦੀ ਤੁਸੀਂ ਇਹਨਾਂ ਦਾ ਤੁਹਾਨੂੰ ਪਤਾ ਨਾ ਉਹ ਐਮਐਲਏ ਇੰਡਾਈਟ ਹੋਇਆ ਸੀਗਾ ਦਿੱਲੀ ਵਾਲਾ, ਜਿਹੜਾ ਕੁਰਾਨ ਸ਼ਰੀਫ ਦੀ ਜਿਹਨੇ ਮਤਲਬ ਬੇਅਦਬੀ ਕੀਤੀ ਸੀ ਔਰ ਉਹਨੂੰ ਕੋਰਟ ਦੇ ਵਿੱਚੋਂ ਉਹਨਾਂ ਨੂੰ ਮਿਲਿਆ। ਇਹੋ ਜਿਹੇ ਤੇ ਬੰਦੇ ਆ ਕਿਤੇ ਨਹੀਂ ਧਰਮ ਦੇ ਨਾਂ ਤੇ ਰਾਜਨੀਤੀ ਕਰੋਗੇ? ਤੁਹਾਡੇ ਕੋਲ ਜੇ ਮੁੱਦੇ ਆ ਤੇ ਫਿਰ ਮੁੱਦਿਆਂ ਤੇ ਰਾਜਨੀਤੀ ਕਰੋ, ਵਿਕਾਸ ਤੇ ਕਰੋ। ਕੀ ਵਾਅਦੇ ਕੀਤੇ ਸੀ, ਕੀ ਨਹੀਂ ਹੋਏ, ਲੋਕਾਂ ਸਾਹਮਣੇ ਲੇਖਾ ਜੋਖਾ ਰੱਖੋ। ਲੋਕ ਹੁਣ ਹਿਸਾਬ ਕਿਤਾਬ ਪੁੱਛਦੇ ਆ ਤੇ ਡਰਦੇ ਮਾਰੇ ਜਿਹੜੇ ਗਾਂਹ ਉਹਨਾਂ ਗੱਲਾਂ ਨੂੰ ਤੋਰਦੇ ਆ ਮੀਡੀਆ ਵਾਲੇ, ਉਹਨਾਂ ਨੂੰ ਕਹਿੰਦੇ ਪਹਿਲਾਂ ਇਹਨਾਂ ਨੂੰ ਦਬੋਚੋ ਤੇ ਇਹਨਾਂ ਨੂੰ ਡਰਾ ਕੇ ਅਸੀਂ ਇਹਨਾਂ ਦਾ ਮੂੰਹ ਬੰਦ ਕਰ ਲਵਾਂਗੇ। ਮੇਰਾ ਖਿਆਲ ਬਹੁਤ ਭੁਲੇਖਾ ਆ, ਬਹੁਤ ਗਲਤੀ ਕੀਤੀ ਹੈ ਇਹਨਾਂ ਨੇ, ਇਹ ਤਾਂ ਭੂੰਡਾਂ ਦੀ ਖੱਖੜ ਛੇੜ ਲਈ। ਹਾਂ, ਹੁਣ ਤੇ ਲੜਨਗੇ, ਬਾਕੀ ਦੇਖ ਲਓ ਕਿੰਨੇ ਕੁ ਇਹਨਾਂ ਦੀ ਪੁਲਿਸ ਭੂੰਡ ਤੇ ਨਹੀਂ ਰੋਕ ਸਕਦੀ, ਹੋਰ ਬੰਦਿਆਂ ਨੂੰ ਤੇ ਰੋਕ ਸਕਦੀ।
ਜੀ, ਪ੍ਰੋਫੈਸਰ ਸਾਹਿਬ, ਤੁਸੀਂ ਕਿਵੇਂ ਦੇਖੋਗੇ ਜਿਹੜੇ ਮਾਨ ਸਾਹਿਬ ਆਪ ਹੀ ਚੁਟਕਲੇ ਸੁਣਾ ਕੇ ਟਿੱਚਰਾਂ ਕਰਦੇ ਹੁੰਦੇ ਸੀ, ਚਿੱਟੇ ਨੂੰ ਲੈ ਕੇ ਵੀ ਕਾਫੀ ਸਵਾਲ ਚੁੱਕਦੇ ਸੀ, ਕਹਿੰਦੇ ਚਿੱਟਾ ਸੁਖਬੀਰ ਬਾਦਲ ਲੈ ਕੇ ਆਇਆ, ਮਜੀਠੀਆ ਵੇਚਦਾ, ਪਰ ਮਜੀਠੀਆ ਨੂੰ ਵੀ ਹੁਣ ਅੰਦਰ ਗਏ ਨੂੰ ਕਿੰਨਾ ਟਾਈਮ ਹੋ ਗਿਆ, ਹੁਣ ਚਿੱਟਾ ਕੌਣ ਵੇਚ ਰਿਹਾ ਫਿਰ?
ਨਹੀਂ ਨਹੀਂ, ਉਹ ਚਿੱਟਾ ਤੇ ਜਿੱਥੇ ਮਰਜ਼ੀ, ਜਿੰਨਾ ਮਰਜ਼ੀ। ਉਹ ਪਿੰਡ ਦੇ ਵਿੱਚ ਇੱਕ ਨਾ ਬੰਦੇ ਖੜੇ, ਜਿਸ ਤਰ੍ਹਾਂ ਤੁਸੀਂ ਹੁਣ ਕਰ ਰਹੇ ਇੰਟਰਵਿਊ, 8-10 ਬੰਦੇ ਸੀ, ਇੱਕ ਬੰਦੇ ਨੇ ਬੜੀ ਸੋਹਣੀ ਗੱਲ ਕਹੀ, ਕਹਿੰਦਾ ਦੋ ਮੁੰਡੇ ਹੁਣੇ ਇੱਥੋਂ ਭੇਜ ਦਿਓ, ਇੱਕ ਨੂੰ ਕਹੋ ਚਾਹ ਪੱਤੀ ਲੈ ਕੇ ਆ, ਦੂਜੇ ਨੂੰ ਕਹੋ ਚਿੱਟਾ ਲੈ ਕੇ ਆ। ਕਹਿੰਦਾ ਚਿੱਟੇ ਵਾਲਾ ਪਹਿਲਾਂ ਮੁੜ ਆਊਗਾ ਲੈ ਕੇ, ਜਿਹੜਾ ਚਾਹ ਪੱਤੀ ਵਾਲਾ ਉਹ ਬਾਅਦ ਚ ਆਊਗਾ। ਇੰਨਾ ਆਸਾਨੀ ਨਾਲ ਮਿਲ ਰਿਹਾ, ਉਹ ਕਿਤੇ ਬਿਨਾਂ ਨੈਟਵਰਕ ਤੋਂ ਮਿਲ ਰਿਹਾ, ਪੁਲਿਸ ਦੀ ਛਤਰ ਛਾਇਆ 'ਚ ਇਹਨਾਂ ਦੇ ਨਾਲ ਰਲ ਕੇ, ਇਹਨਾਂ ਦੀ ਛਤਰ ਛਾਇਆ, ਸਰਕਾਰ ਤੋਂ ਬਗੈਰ ਪੁਲਿਸ ਦੀ ਕੀ ਜ਼ਰੂਰਤ ਹੈ ਕੁਝ ਵੀ ਇਹੋ ਜਿਹਾ ਕੰਮ ਕਰਵਾ ਜੇ। ਇਹ ਰਲ ਮਿਲ ਕੇ ਉਹੋ ਹੀ ਆ, ਕੁਝ ਨਹੀਂ ਹੈ। ਲੋਕਾਂ ਦੀਆਂ ਲਾਚਾਰੀਆਂ ਤੇ ਦੁਸ਼ਵਾਰੀਆਂ ਤੇ ਸੱਤਾ 'ਚ ਆਉਣਾ ਸੀਗਾ, ਭਰੋਸੇ ਦੇ ਕੇ, ਸੁਪਨੇ ਦਿਖਾ ਕੇ ਆ ਗਏ ਆ, ਪਰ ਬਹੁਤ ਲੋਕਾਂ ਨੂੰ ਇਹਨਾਂ ਨੇ ਨਿਰਾਸ਼ ਕੀਤਾ ਔਰ ਉਹ ਲੋਕ ਹੁਣ ਜਵਾਬ ਤੇ ਮੰਗਣਗੇ 27 'ਚ ਇੱਕ ਵਾਰ ਜਦੋਂ ਇਹ ਜਾਣਗੇ।
ਇਹੀ ਇਹਨਾਂ ਭਗਵੰਤ ਮਾਨ ਸਪੀਚ ਦਿੰਦਾ ਹੁੰਦਾ ਸੀ, ਜਦੋਂ ਤੁਹਾਡੇ ਘਰਾਂ 'ਚ ਵਿੱਚ ਲੀਡਰ ਆਉਣਗੇ, ਸੁਖਬੀਰ ਬਾਦਲ ਆਉਣਗੇ, ਪਾਥੀਆਂ ਮਾਰਿਓ, ਡਲੇ ਮਾਰਿਓ, ਸਵਾਲ ਜਵਾਬ ਕਰਿਓ। ਜਦੋਂ ਉਹ ਸਵਾਲ ਜਵਾਬ ਇਹਨਾਂ ਨੇ ਆਪ ਹੀ ਸਿਖਾਏ ਤੇ ਇਹਨਾਂ ਨੇ ਉਹ ਸਵਾਲ ਜਵਾਬ ਲੋਕ ਕਰਦੇ ਆ ਹੁਣ, ਤੇ ਇਹ ਉਹਨਾਂ ਤੇ ਪਰਚੇ ਦੇਣੇ ਸ਼ੁਰੂ ਕਰਤੇ। ਜੇਕਰ ਪੱਤਰਕਾਰ ਚਿੱਟੇ ਦਾ ਮੁੱਦਾ ਚੱਕਦੇ ਆ ਕਿ ਫਲਾਨੇ ਪਿੰਡ ਦੇ ਵਿੱਚ ਚਿੱਟੇ ਦਾ ਨੌਜਵਾਨ ਮਰ ਗਿਆ, ਫਲਾਨੇ ਪਿੰਡ ਦੇ ਵਿੱਚ ਚਿੱਟਾ ਵਿਕਦਾ, ਕਹਿੰਦੇ ਪੱਤਰਕਾਰ ਨੂੰ ਕਹਿੰਦੇ ਵੀਡੀਓ ਬੰਦ ਕਰ ਦੇ, ਨਹੀਂ ਤੇਰੇ ਤੇ ਪਰਚਾ ਦਿੱਤਾ ਜਾਊਗਾ।
ਨਾ ਨਾ, ਉਹ ਤੇ ਜਿਸ ਤਰ੍ਹਾਂ ਇੱਕ ਟਰੰਪ ਹੈ, ਇੱਕ ਇਹ ਆ, ਦੋਵਾਂ ਨੇ ਪਤਾ ਨਹੀਂ ਇੱਕ ਦੂਜੇ ਦਾ ਜੂਠਾ ਖਾਧਾ। ਉਹ ਪ੍ਰੈਸ ਕਾਨਫਰੰਸ ਚੱਲਦੇ ਚੱਲਦੇ ਕੋਈ ਤਿੱਖਾ ਸਵਾਲ ਕਰ ਲਏ, ਉਹ ਕਹਿੰਦਾ ਤੂੰ ਕਿਹੜੀ ਪ੍ਰੈਸ ਤੋਂ ਆਇਆ? ਅੱਛਾ, ਇਹ ਤਾਂ ਇਹਨਾਂ ਨੇ ਸਾਡੇ ਵਿਰੁੱਧ ਲਿਖਣਾ, ਨਾ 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 ਨਾ, I won't answer this question. ਉਹ ਇਹਨਾਂ ਨੂੰ ਬਾਹਰ ਕਰੋ ਜੀ, ਇਹਨਾਂ ਦਾ ਇੱਥੇ ਨਹੀਂ ਆਉਣਾ ਚਾਹੀਦਾ ਵਾਈਟ ਹਾਊਸ ਦੇ ਵਿੱਚ। ਉਹੀ ਗੱਲਾਂ ਇਹਨਾਂ ਦੀਆਂ ਆ ਗਈਆਂ ਵੀ ਜਿਹੜਾ ਕੋਈ ਸਵਾਲ ਤਿੱਖਾ ਕਰਦਾ, ਅਸਲੀ ਸਵਾਲ ਕਰਦਾ, ਉਹ ਇਹਨਾਂ ਨੂੰ ਉਹਨਾਂ ਦਾ ਕਿ ਜਵਾਬ ਤੇ ਹੁੰਦਾ ਨਹੀਂ। ਲੋਕ ਵੀ ਹੁਣ ਚੁਟਕਲੇ ਬਣਾ ਰਹੇ ਆ, ਬਥੇਰੀਆਂ ਬਣਾ ਰਹੀਆਂ। ਇਹਨਾਂ ਨੇ ਡਾਇਨਾਸੌਰ ਦਾ ਕੀਤਾ, ਅਗਲੇ ਡਾਇਨਾਸੌਰ ਹੀ ਲੈ ਕੇ ਆ ਗਏ। ਤੇ ਇਸ ਕਰਕੇ ਜੇ ਤੁਸੀਂ ਲੋਕਾਂ ਦੇ ਚੁਟਕਲੇ ਬਣਾਓਗੇ ਤੇ ਬਣਾਉਣ ਵਾਲੇ ਤੁਹਾਡੇ ਵੀ ਬਥੇਰੇ ਆ, ਉਹ ਬਣ ਵੀ ਰਹੇ ਆ। ਹੁਣ ਉਹਨਾਂ ਤੋਂ ਬਚ ਨਹੀਂ ਸਕਦੇ ਆ। ਮੈਨੂੰ ਐਂ ਲੱਗਦਾ ਕਿ ਡਲਿਆਂ ਡੁਲਿਆਂ ਵਾਲੀ ਜਿਹੜੀ ਇਹਨਾਂ ਦੀ ਆ, ਪਾਥੀਆਂ ਮਾਰਿਓ, ਜੇ ਕਰਿਓ, ਇਹ ਬੜੀ ਇੱਕ ਛੋਟੇ ਮਨ ਦੀ ਇਮੈਚੁਰ ਗੱਲਾਂ ਹੈ, ਲੀਡਰਾਂ ਵਾਲੀਆਂ ਗੱਲਾਂ ਨੇ। ਲੀਡਰ ਇੰਜ ਕਦੀ ਨਹੀਂ ਕਰਦੇ।
ਗੱਲਾਂ ਕੀ ਮੁੱਖ ਮੰਤਰੀ ਨੂੰ ਸ਼ੋਭਾ ਦਿੰਦੀਆਂ ਇਹੋ ਜਿਹੀਆਂ ਗੱਲਾਂ ਕਰਨੀਆਂ?
ਮੈਂ ਕਹਿੰਦਾ ਹੁਣ ਨਹੀਂ ਅੜਦਾ। ਅਸੈਂਬਲੀ 'ਚ ਦੇਖਿਆ ਹੀ ਕਿਵੇਂ ਤੂੰ ਤੂੰ ਮੈਂ ਮੈਂ ਕਰ ਰਿਹਾ ਸੀ, ਓਏ ਬਹਿ ਜਾਓ, ਓਏ ਤੁਸੀਂ ਕਿੱਥੇ ਚਲੇ, ਓਏ ਕਦੀ ਜਿੰਦਰੇ ਲੈ ਕੇ ਆ ਜਾਂਦਾ। ਇਹਨੂੰ ਲੱਗਦਾ ਸਾਰੀ ਕਾਮੇਡੀ ਚੱਲ ਰਹੀ ਆ। ਗਲਤੀ ਨਾਲ ਮਤਲਬ ਇਹੋ ਜਿਹੇ ਹਾਲਾਤ ਸੀਗੇ ਕਿ ਇਹਨੂੰ ਚੀਫ ਮਿਨਿਸਟਰੀ ਦੀ ਕੁਰਸੀ ਮਿਲ ਗਈ ਹੈ। ਉਹ ਹੁਣ ਲੋਕਾਂ ਦੀ ਮਤਲਬ ਬਦਕਿਸਮਤੀ ਹੈ।
ਜਦੋਂ ਭਗਵੰਤ ਮਾਨ ਕਮੇਡੀ ਕਰਦਾ ਹੁੰਦਾ ਸੀਗਾ, ਉਹ ਦੱਸਦਾ ਹੁੰਦਾ ਸੀਗਾ ਵੀ ਇਸ ਤਰ੍ਹਾਂ ਹੋਣਾ, ਇਸ ਤਰ੍ਹਾਂ ਹੋਣਾ, ਤੇ ਫਿਰ ਜਦੋਂ ਹੁਣ ਇਸ ਤਰ੍ਹਾਂ ਹੋਣ ਲੱਗਿਆ ਤੇ ਫਿਰ ਹੁਣ ਆਪਦੇ ਵਾਰੀ ਕੀ ਹੋ ਗਿਆ?
ਆਹੋ, ਨਹੀਂ ਹੋ ਤੇ ਗਿਆ ਹੀ, ਤੁਹਾਡੇ ਸਾਹਮਣੇ ਆ। ਬੰਦ ਰੱਖਣਾ ਚਾਹੁੰਦਾ ਆਪਣੇ ਆਪ ਨੂੰ, ਸਿਕਿਉਰਿਟੀ ਦੇ ਅੰਦਰ ਆ। ਉਹ ਉਹਨੂੰ ਅੱਧਾ ਕੁ ਦਿਨ ਤੇ ਕੰਮ ਕਰਦਾ, ਉਹ ਵੀ ਜਿਹੜਾ ਅੱਧਾ ਦਿਨ ਕੰਮ ਕਰਦਾ ਉੱਥੇ ਫੋਨ ਫਾਨ ਕਰਦਾ ਕੇਜਰੀਵਾਲ ਨੂੰ, ਕਦੀ ਕਦੀ ਅਮਿਤ ਸ਼ਾਹ ਤੋਂ ਵੀ ਆ ਜਾਂਦਾ। ਬਸ ਉਹ ਕੰਮ ਆ ਇਹਨਾਂ ਦੀ ਤੇ ਗੁਲਾਮਦਾਰੀ ਆ। ਇਹ ਕੋਈ ਆਪਣੇ ਤੌਰ ਤੇ ਥੋੜੀ ਚੀਫ ਮਿਨਿਸਟਰੀ ਦਾ ਆਨੰਦ ਮਾਣ ਰਹੇ, ਕੋਈ ਪੰਜਾਬ ਦੇ ਹਿੱਤ ਵਿੱਚ ਥੋੜਾ ਕੋਈ ਇਸ ਤਰੀਕੇ ਦਾ ਕਰ ਰਹੇ ਆ।
ਜੀ, ਪ੍ਰੋਫੈਸਰ ਸਾਹਿਬ, ਇਹ ਤੁਸੀਂ ਇੱਕ ਮੁੱਦਾ ਵੀ ਚੁੱਕਿਆ ਸੀ ਜਿਹੜਾ ਇਹਨਾਂ ਨੇ ਵਿਧਾਨ ਸਭਾ ਬੁਲਾਈ ਸੀ ਅਨੰਦਪੁਰ ਸਾਹਿਬ ਦੇ ਵਿੱਚ। ਉਹ ਅਨੰਦਪੁਰ ਸਾਹਿਬ ਦੀ ਜਿਹੜੀ ਵਿਧਾਨ ਸਭਾ ਬੁਲਾਈ ਸੀ, ਉਹ ਇੱਕ ਦਿੱਲੀ ਵਾਲਿਆਂ ਨੂੰ ਕਾਰੋਬਾਰ ਦੇਣਾ, ਠੇਕੇ ਦੇ ਕੇ।
ਠੇਕੇ ਦੇ ਕੇ। ਉਹ ਆ ਮੁੰਡਾ ਜਿਨ੍ਹਾਂ ਤੇ ਹੁਣ ਕੇਸ ਕੀਤਾ ਮਨਿੰਦਰ ਉਹਨਾਂ ਨੇ, ਇਹਨਾਂ ਦੇ ਚੈਨਲ ਨੇ ਗੱਲ ਕੱਢੀ ਸੀਗੀ ਵੀ ਤੁਸੀਂ ਠੇਕਾ ਕਿਹਨੂੰ ਦਿੱਤਾ? ਜਾ ਕੇ ਵਰਕਰਾਂ ਨੂੰ ਪੁੱਛਿਆ, ਕਹਿੰਦੇ ਦਿੱਲੀ ਤੋਂ ਆਏ ਆ। ਪਤਾ ਲੱਗਾ ਕਿ ਪੈਸੇ ਦਿੱਲੀ ਵਾਲਿਆਂ ਦੇ ਬਣਾਉਣ ਲਈ ਇਹ ਤੇ ਪੰਜਾਬ ਨੂੰ ਲੁੱਟਣ ਆਏ ਹੋਏ ਆ। ਆ ਇਹਨਾਂ ਦੇ ਅਹਿਬਾਬ ਗਰੇਵਾਲ ਨੇ ਇੰਟਰਵਿਊ ਦੇ ਕੇ ਕਿਹਾ ਇੱਕ ਚੈਨਲ ਨੂੰ, ਜਿਹੜਾ ਇਹਨਾਂ ਦਾ 12 ਸਾਲ ਸਪੋਕਸਮੈਨ, ਨੈਸ਼ਨਲ ਸਪੋਕਸਮੈਨ ਰਿਹਾ, ਹੁਣ ਛੱਡ ਗਿਆ, ਕਹਿੰਦਾ ਜੀ ਇਹ 35 ਕਰੋੜ ਰੁਪਈਆ ਪਤਾ ਨਹੀਂ ਹਰ ਮਹੀਨੇ ਦਾ ਮੇਰਾ ਖਿਆਲ ਤਨਖਾਹਾਂ ਦੇ ਰੂਪ 'ਚ ਜਾ ਰਿਹਾ ਆ ਦਿੱਲੀ ਨੂੰ। ਉਹਨਾਂ ਨੇ ਇੰਨੇ ਬੰਦੇ ਤੇ ਟੀਮਾਂ ਇੱਥੇ ਰੱਖੀਆਂ ਤੇ ਇੰਨਾ ਹੀ ਉੱਪਰ ਹੋਰ ਖਰਚਾ ਕੀਤਾ, ਯਾਨੀ 70 ਕਰੋੜ ਪੰਜਾਬ ਦੇ ਕਿਸਾਨਾਂ ਚੋਂ ਦਿੱਲੀ ਵਾਲੇ ਇਸ ਤਰੀਕੇ ਨਾਲ ਲੁੱਟ ਰਹੇ ਆ। ਇਸ ਲਈ ਮਤਲਬ ਇਹ ਤੇ ਗਿਰਵੀ ਰੱਖਦੀ ਸਰਕਾਰ, ਇਹ ਆਪ ਥੋੜੀ ਚਲਾ ਰਹੇ, ਕਿਸੇ ਨੂੰ ਕੋਈ ਨਹੀਂ ਪੁੱਛਦਾ, ਮਿਨਿਸਟਰ ਨੂੰ ਕੋਈ ਨਹੀਂ ਪੁੱਛਦਾ, ਜਾ ਕੇ ਗੱਲ ਕਰ ਲਓ। ਉਹ ਕਹਿੰਦੇ ਜੀ, ਉਹਨਾਂ ਨੂੰ ਸਾਰੀ ਬਿਊਰੋਕ੍ਰੇਸੀ ਨੂੰ ਤੇ ਪੁਲਿਸ ਨੂੰ ਇਹ ਪਤਾ ਲੱਗ ਗਿਆ ਕਿ ਅਸਲੀ ਪਾਵਰ ਇਹਨਾਂ ਕੋਲ ਹੈ ਨਹੀਂ। ਅਸਲੀ ਪਾਵਰ ਜਿਹੜੀ ਆ, ਜਿੱਥੇ ਫੈਸਲੇ ਹੋਣੇ ਆ, ਉਹ ਕੇਜਰੀਵਾਲ ਸਿਸੋਦੀਆ ਕੋਲ ਹੈ। ਅਗਲੇ ਸਿੱਧੇ ਉੱਥੇ ਜਾਂਦੇ ਆ, ਇਹਨਾਂ ਨੂੰ ਜ਼ੀਰੋ ਕੀਤਾ।
ਜੀ, ਕੀ ਲੱਗਦਾ ਤੁਹਾਡੇ ਹਿਸਾਬ ਨਾਲ, ਤੁਸੀਂ ਪ੍ਰੋਫੈਸਰ ਪੜ੍ਹੇ ਲਿਖੇ ਹੋ, ਵੀ ਕਿੰਨਾ ਪੰਜਾਬ ਦੇ ਖਜ਼ਾਨੇ ਨੂੰ ਕਿੰਨਾ ਚੂਨਾ ਲੱਗਿਆ, ਕਿੰਨੇ ਕਰੋੜਾਂ ਦਾ ਚੂਨਾ ਲੱਗਾ ਜਿਹੜਾ ਵੀ ਵਿਧਾਨ ਸਭਾ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਬੁਲਾਈ ਹੈ? ਉਹ ਅਸਰ ਤਾਂ ਸਾਡੇ ਆਮ ਲੋਕਾਂ ਤੇ ਪਿਆ ਨਾ।
ਅਲੱਗ-ਅਲੱਗ ਲੋਕ ਕਹਿੰਦੇ, ਕੋਈ 70 ਕਰੋੜ ਕਹਿੰਦਾ, ਕੋਈ ਕਿੰਨਾ ਕਹਿੰਦਾ, ਟੈਂਟਾਂ ਦਾ 10 ਕਰੋੜ ਕਹਿੰਦੇ, ਮੇਰੇ ਖਿਆਲ ਟੈਂਟਾਂ ਦਾ ਜ਼ਿਆਦਾ ਹੋਣਾ। ਅਲੱਗ-ਅਲੱਗ ਲੋਕਾਂ ਨੇ ਅਲੱਗ-ਅਲੱਗ ਐਸਟੀਮੇਟ ਦਿੱਤੇ ਆ, ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਸਾਰਿਆਂ ਦੇ ਬਰਾਬਰ ਆ। ਪਰ ਜਦ ਤੱਕ ਉਹ ਸਾਰੇ ਬਿੱਲ ਜਾਂ ਕੁਝ ਹੋਣਗੇ ਨਹੀਂ ਹੈ, ਤੇ ਓਨਾ ਚਿਰ ਤੱਕ ਤੁਸੀਂ ਕੁਝ ਕਹਿ ਨਹੀਂ ਸਕਦੇ। ਪਰ ਖਰਚਾ ਤੇ ਕੀਤਾ ਹੀ ਹੈ। ਇੱਥੇ ਤੇ ਬਣਿਆ ਬਣਾਇਆ ਹਾਲ ਸੀਗਾ, ਅਸੈਂਬਲੀ ਸੀ, ਰੈਗੂਲਰ ਸੀ ਸਾਰਾ। ਜਦੋਂ ਤੁਸੀਂ ਸਾਰੀ ਕੈਪੀਟਲ ਹੀ ਚੁੱਕ ਕੇ ਲੈ ਜਾਂਦੇ ਆ, ਜਿਵੇਂ ਅੰਗਰੇਜ਼ ਕਦੀ ਸ਼ਿਮਲੇ ਤੇ ਕਦੀ ਦਿੱਲੀ ਤੇ ਕਦੀ ਕਲਕੱਤੇ ਹੁੰਦੇ ਸੀਗੇ, ਤੇ ਉਸ ਤਰ੍ਹਾਂ ਉਹਦੇ ਖਰਚੇ ਤੇ ਆਉਂਦੇ ਆ। ਮੇਰਾ ਖਿਆਲ ਆ ਕਿ ਉਹ ਬਿਲਕੁਲ ਬੇਤੁਕਾ ਸੀ, ਸਿਰਫ ਧਰਮ ਦੀ ਰਾਜਨੀਤੀ ਨੂੰ ਚਮਕਾਉਣ ਲਈ, ਉਹਦੀ ਆੜ ਦੇ ਵਿੱਚ ਆਪਣੀ ਰਾਜਨੀਤੀ ਕਰਨ ਲਈ ਇਹ ਕਰ ਰਹੇ ਆ। ਹੋਰ ਉੱਥੋਂ ਵੀ ਕੁਝ ਮਿਲਣਾ ਨਹੀਂ ਹੈਗਾ। ਧਰਮ ਕਿੰਨੀ ਕੁ ਦੇਰ ਬਚਾਊਗਾ? ਇੱਕ ਵਾਰੀ ਤੁਸੀਂ ਸੱਤਾ 'ਚ ਆ ਗਏ ਬਰਗਾੜੀ ਦਾ ਨਾਂ ਲੈ ਕੇ, ਹੁਣ ਤੇ ਬਰਗਾੜੀ 'ਚ ਵੀ ਲੋਕਾਂ ਨੇ ਹਰਾਤਾ, ਬਰਗਾੜੀ 'ਚ ਅਕਾਲੀ ਦਲ ਨੂੰ ਜਿਤਾਤਾ, ਸੰਧਵਾਂ ਦੇ ਪਿੰਡੋਂ ਜਿਤਾਤਾ, ਜਵਾਹਰਕੇ ਵਿੱਚ ਵੀ ਜਿਤਾਤਾ, ਹੁਣ ਰਿਹਾ ਕੀ ਤੁਹਾਡੇ ਪਿੱਛੇ? ਇਸ ਲਈ ਉਹ ਗੱਲਾਂ ਹੁਣ ਗਈਆਂ। ਹੁਣ ਤੁਸੀਂ ਜਾਣ ਬੁੱਝ ਕੇ ਪੁਰਾਣਾ ਮਾਹੌਲ ਪੈਦਾ ਕਰਕੇ ਬਿਨਾਂ ਮੁੱਦਿਆਂ ਦੇ ਉੱਤੇ ਕੁਝ ਕੀਤਿਆਂ ਆਪਣਾ ਟਾਈਮ ਪਾਸ ਕਰਨਾ ਚਾਹੁੰਦੇ ਆ। ਮੇਰਾ ਖਿਆਲ ਹੈ ਕਿ ਲੋਕ ਹੁਣ ਪਹਿਲਾਂ ਨਾਲੋਂ ਸਿਆਣੇ ਹੋਏ।
ਜੀ, ਜਿਵੇਂ ਇਹਨਾਂ ਨੇ ਵਿਧਾਨ ਸਭਾ ਵੀ ਬੁਲਾ ਲਈ, ਉੱਥੇ ਵੱਡੇ ਵੱਡੇ ਫਲੈਕਸ ਵੀ ਲਾਤੇ, ਪਰ ਉੱਥੇ ਜਾਂਦੇ ਆ ਕੋਈ ਗੁਰੂ ਦੀ ਗੱਲ ਕਰੀ? ਜਿਵੇਂ ਗੁਰੂ ਦੀਆਂ ਗੱਲਾਂ ਕਰ, ਉਹਨਾਂ ਦੇ ਪੂਰਨੇ ਦੀ ਗੱਲ ਕਰੀ?
ਗੁਰੂ ਤੇ ਗੱਲ ਇਦਾਂ ਹੈ ਵੀ ਗੁਰੂ ਤੋਂ, ਮੈਂ ਕੱਲ ਇਹਨਾਂ ਦਾ ਇੱਕ ਬੁਲਾਰਾ ਚੈਨਲ ਤੇ ਬੋਲਿਆ, ਕਹਿੰਦਾ ਜੀ ਇਹ ਜਿਹੜੀ ਐਸਜੀਪੀਸੀ ਆ ਕਿਸੇ ਦੀ ਨਿੱਜੀ ਜਾਇਦਾਦ ਨਹੀਂ। ਤੇ ਸਰਕਾਰ ਤੁਹਾਡੀ ਨਿੱਜੀ ਜਾਇਦਾਦ ਆ, ਕਿਉਂ ਨਹੀਂ ਇਨਫੋਰਮੇਸ਼ਨ ਦਿੰਦੇ? ਸਰਕਾਰ ਵੀ ਤੇ ਪਬਲਿਕ ਦੀ ਸਰਕਾਰ ਆ। ਤੁਹਾਡੇ ਕੋਲੋਂ ਆਰਟੀਆਈ 'ਚ ਇਨਫੋਰਮੇਸ਼ਨ ਮੰਗਦੇ ਆ। ਹੁਣੇ ਸੁਖਬੀਰ ਬਾਦਲ ਹੁਣੀ ਕਹਿ ਕੇ ਗਏ 600 700 ਆਰਟੀਆਈਆਂ ਪਾਈਆਂ, ਕਿਸੇ ਦਾ ਕੋਈ ਜਵਾਬ ਨਹੀਂ ਦਿੰਦੇ। ਇਹ ਮੁੰਡੇ ਜਿਹੜੇ ਫੜੇ ਆ, ਇਹਨਾਂ ਨੂੰ ਵੀ ਇਸੇ ਕਰਕੇ ਆ ਜਿਹੜਾ ਫੜੇ ਨਹੀਂ, ਐਫਆਈਆਰਾਂ ਕੀਤੀਆਂ, ਇਹ ਵੀ ਇਸੇ ਕਰਕੇ ਕੀਤੀਆਂ। ਇਸ ਲਈ ਇਹ ਬੰਦਿਆਂ ਦਾ ਤੇ ਹੁਣ ਸਰ ਚੁੱਕਾ ਆ। ਆਪਾਂ ਇਨਫੋਰਮੇਸ਼ਨ ਜਿਹੜੀ ਆ ਦੇਣੀ, ਉਹ ਤੇ ਉਹਨਾਂ ਦਾ ਹੱਕ ਬਣਦਾ ਲੋਕਾਂ ਦਾ। ਤੇ ਇਸ ਲਈ ਮੈਂ ਇਹਦੋਂ ਵੱਧ ਨਹੀਂ ਕੁਝ ਵੀ ਕਹਿ ਸਕਦਾ ਕਿ ਇਹ ਇਹਨਾਂ ਦੇ ਪੱਤਣ ਦੀਆਂ ਨਿਸ਼ਾਨੀਆਂ, ਇਹਨਾਂ ਦੇ ਪੱਤਣ ਦੀਆਂ ਨਿਸ਼ਾਨੀਆਂ, ਜਦੋਂ ਜਿਸ ਪਾਸੇ ਇਹਨਾਂ ਨੇ ਹੁਣ ਅਲਟੀਮੇਟਲੀ ਮੀਡੀਆ ਨੂੰ ਵੀ ਹੱਥ ਪਾ ਲਿਆ ਕਿ ਜਿਹੜੇ ਲੋਕਾਂ ਦੀ ਆਵਾਜ਼ ਨੂੰ ਇਹਨਾਂ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦੇ ਸੀ।
ਜਿਹੜੇ ਮੀਡੀਆ ਨੂੰ ਇਹਨੇ ਹੱਥ ਪਾਇਆ ਪ੍ਰੋਫੈਸਰ ਸਾਹਿਬ, ਇਹੀ ਮੀਡੀਆ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਉਣ ਵਾਲਾ ਸੀ। ਭਗਵੰਤ ਮਾਨ ਨੂੰ ਜਦੋਂ ਸਰਕਾਰ ਆਉਂਦੀ ਹੈ, ਧਰਨੇ ਚੋਂ ਨਿਕਲੀ ਸਰਕਾਰ ਹੈ, ਇਹੀ ਸਰਕਾਰ ਸੋਸ਼ਲ ਮੀਡੀਆ ਲੈ ਕੇ ਆਇਆ ਸੀ, ਉਸੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨੂੰ ਇਹ ਪਰਚੇ ਕਰਾ ਰਹੇ ਆ। ਜੇ ਇਹੀ ਇਹਨਾਂ ਦੀ ਬੋਲਬਾਣੀ ਬੋਲਣ, ਫਿਰ ਇਹਨੂੰ ਚੰਗੇ ਲੱਗਣਗੇ ਇਹ?
ਜਦੋਂ ਗਿੱਦੜ ਦੀ ਮੌਤ ਆਉਂਦੀ, ਸ਼ਹਿਰ ਵੱਲ ਭੱਜਦਾ, ਇਹ ਉਹੀ ਗੱਲ ਹੈ। ਹੁਣ ਜਦੋਂ ਤੁਸੀਂ ਘਬਰਾ ਜਾਂਦੇ ਆ ਤੇ ਲੋਕਾਂ ਚੋਂ ਕੱਟ ਹੋ ਜਾਂਦੇ ਆ, ਲੋਕਾਂ ਦੇ ਗੁੱਸੇ ਦੀ ਲਪੇਟ ਤੋਂ ਬਚਣ ਲਈ, ਚਪੇਟ ਤੋਂ ਬਚਣ ਲਈ ਕਿ ਕੌਣ ਇਹਨਾਂ ਨੂੰ ਗੱਲਾਂ ਪਹੁੰਚਾ ਰਿਹਾ, ਲੋਕਾਂ ਤੱਕ ਸੱਚ ਕੌਣ ਪਹੁੰਚਾ ਰਿਹਾ, ਉਹ ਜਿਹੜੇ ਚੈਨਲ ਜ਼ਰੀਏ ਬੰਦ ਕਰਨਾ ਚਾਹੁੰਦੇ ਆ, ਉਹਦੇ ਨਾਲ ਤੁਸੀਂ ਹੋਰ ਆਪਣੇ ਆਪ ਨੂੰ ਗਰਤ ਵਿੱਚ ਫਸਾ ਲੈਂਦੇ ਆ। ਇਸ ਕਰਕੇ ਪੁੱਠੇ ਪਾਸੇ ਚੱਲ ਪਏ।
ਕੀ ਇਹ ਚੈਨਲ ਜਿਹੜੇ ਬੋਲਦੇ ਆ, ਇਹਨਾਂ ਦੀਆਂ ਖਾਮੀਆਂ ਕੱਢ ਕੇ ਲਿਆਉਂਦੇ ਆ, ਕੀ ਉਹਨਾਂ ਨੂੰ ਇਹ ਖਰੀਦਣਾ ਚਾਹੁੰਦੇ ਆ? ਉਹ ਪੱਤਰਕਾਰ ਇਹਨਾਂ ਦੀ ਲਪੇਟ ਦੇ ਵਿੱਚ ਨਹੀਂ ਆਉਣਾ ਚਾਹੁੰਦੇ?
ਹੈਗੇ ਆ, ਇੱਕ ਸੈਕਸ਼ਨ ਹੈਗਾ ਜਿਹੜਾ ਇਹਨਾਂ ਦੀ ਪੇਰੋਲ ਤੇ ਹੈਗਾ ਆ, ਉਹ ਇਹਨਾਂ ਦੀਆਂ ਗੱਲਾਂ ਬਾਤਾਂ ਕਰਦੇ, ਉਹ ਹਮੇਸ਼ਾ ਹੀ ਆ, ਵੱਡੇ ਪਾਰਟੀਆਂ ਦਾ ਵੀ ਹੈ, ਇਹਨਾਂ ਦਾ ਵੀ ਹੈ, ਉਹ ਤੇ ਚੱਲਦਾ। ਕਾਰਪੋਰੇਟ ਮੀਡੀਆ ਦੇ ਵਿੱਚ ਵੀ ਇਹ ਬਥੇਰਾ ਕੁਝ ਦੇਣ ਲੈਣ ਸਾਰਾ ਚੱਲ ਰਿਹਾ, ਪਰ ਇੱਕ ਬਹੁਤ ਵੱਡਾ ਸੈਕਸ਼ਨ ਵੈਬ ਚੈਨਲਾਂ ਤੇ, ਛੋਟੇ ਛੋਟੇ ਚੈਨਲਾਂ ਤੇ ਆ, ਜਿਹੜਾ ਇਹਨਾਂ ਦੀ ਲਪੇਟ ਦੇ ਵਿੱਚ ਨਹੀਂ, ਉਹਨਾਂ ਨੂੰ ਦਬਾਉਂਦੇ ਵੀ ਆ, ਉਹਨਾਂ ਨੂੰ ਲਾਲਚ ਵੀ ਦਿੰਦੇ ਆ, ਉਹਨਾਂ ਦੇ ਕੇਸ ਵੀ ਬਣਾਉਂਦੇ ਆ। ਪਰ ਮੇਰਾ ਖਿਆਲ ਆ ਕਿ ਅਲਟੀਮੇਟਲੀ ਕਿਉਂਕਿ ਉਹਨਾਂ ਦਾ ਸਾਰਾ ਕਾਰੋਬਾਰ ਜਾਂ ਉਹਨਾਂ ਦਾ ਜਿਹੜੇ ਛੋਟੇ ਚੈਨਲ ਉਹ ਚੱਲਦਾ ਹੀ ਸੱਚ ਦੀ ਆਵਾਜ਼ ਤੇ, ਕਿ ਇੱਕ ਓਨੈਸਟ ਆਵਾਜ਼ ਪਹੁੰਚਾਉਣ ਤੇ, ਨਹੀਂ ਤੇ ਲੋਕ ਵੇਖਣਾ ਬੰਦ ਕਰ ਦੇਣਗੇ। ਇਸ ਕਰਕੇ ਉਹ ਸੱਚਾਈ ਤੇ ਚੱਲਦਾ, ਉਹਨੂੰ ਇਹ ਰੋਕ ਨਹੀਂ ਸਕਦੇ। ਇਹ ਟੈਂਪਰੇਰੀਲੀ ਕਿਤੇ ਕਿਸੇ ਦਾ ਪੇਜ ਉਡਾਤਾ ਵੈਬ ਚੈਨਲ ਤੋਂ, ਕੋਈ ਫੇਸਬੁੱਕ ਦਾ ਪੇਜ ਉਡਾਤਾ ਜਾਂ YouTube ਦਾ, ਉਹ ਟੈਂਪਰੇਰੀਲੀ ਕਰ ਸਕਦੇ, ਪਿੱਛੇ ਕੀਤਾ ਵੀ ਹੈ ਇਹਨਾਂ ਨੇ, ਪਰ ਉਹ ਫਿਰ ਲੋਕਾਂ ਨੇ ਆਪਣੇ ਦਬਾਅ ਦੇ ਥੱਲੇ ਸਾਰਾ ਕੁਝ ਇਹਨਾਂ ਨੂੰ ਪਿੱਛੇ ਧੱਕਿਆ।
ਇਹ ਜਿਹੜੇ ਛੋਟੇ ਚੈਨਲ ਆ, YouTube channel ਆ, ਜਿਹੜਾ ਕੁਝ ਦਿਖਾ ਰਹੇ ਆ, ਉਹ ਵੱਡੇ ਚੈਨਲ ਨਹੀਂ ਵਿਖਾ ਰਹੇ?
ਨਹੀਂ, ਦੇਖੋ, ਵੱਡੇ ਚੈਨਲਾਂ ਦੀਆਂ ਮਜਬੂਰੀਆਂ ਇਹ ਹੈ ਕਿ ਉਹ ਮੈਨੇਜਮੈਂਟ ਤੇ ਚੱਲਣਾ ਤੇ ਮੈਨੇਜਮੈਂਟ ਆਪਣੇ ਢੰਗ ਨਾਲ ਕਿ ਸਾਨੂੰ ਪ੍ਰੋਫਿਟ ਚਾਹੀਦਾ, ਜੋ ਮਰਜ਼ੀ ਗੰਦ ਕੂੜਾ ਵੇਚੀ ਚੱਲੋ। ਇਹ ਆ, ਤੁਸੀਂ ਪੰਜਾਬੀ ਆ, ਤੁਸੀਂ ਪੰਜਾਬ ਦੇ ਵਿੱਚ ਰਹਿਣਾ, ਤੁਸੀਂ ਲੋਕਾਂ ਨੂੰ ਮੂੰਹ ਦਿਖਾਉਣਾ, ਤੁਸੀਂ ਇੱਕ ਆਪਣੀ ਅਕਾਊਂਟੇਬਿਲਟੀ, ਆਪਣੀ ਜਵਾਬਦੇਹੀ ਆਪ ਤੈਅ ਕਰਕੇ ਚੱਲਦੇ ਆ। ਇਸੇ ਕਰਕੇ ਮੈਨੂੰ ਛੋਟੇ ਮੀਡੀਆ ਦੇ ਵਿੱਚ ਕਾਫੀ ਇਮਾਨਦਾਰੀ ਦਿਖਦੀ ਆ। ਹਾਲਾਂਕਿ ਉਹਨਾਂ 'ਚ ਵੀ ਕਈ ਇੰਨੇ ਕਮਜ਼ੋਰ ਹੋਣਗੇ ਜਿਹੜੇ ਉਹਨਾਂ ਦੇ ਲਾਲਚ ਵਿੱਚ ਆ ਜਾਣਗੇ ਜਾਂ ਉਹਨਾਂ ਤੋਂ ਡਰ ਜਾਣਗੇ, ਫਿਰ ਉਹਨਾਂ ਦੀਆਂ ਗੱਲਾਂ ਕਰਨ ਲੱਗਣਗੇ, ਪਰ ਸਾਰਿਆਂ ਨੂੰ ਤੁਸੀਂ ਇੰਜ ਕੰਟਰੋਲ ਨਹੀਂ ਕਰ ਸਕਦੇ।
ਮੇਰਾ ਲਾਸਟ ਸਵਾਲ ਹੋਊਗਾ ਪ੍ਰੋਫੈਸਰ, ਜਿਹੜੇ ਅੱਜ ਪੱਤਰਕਾਰਾਂ ਤੇ ਪਰਚਾ ਹੋਇਆ, ਕਿ ਲੋਕਾਂ ਨੂੰ ਇਹਨਾਂ ਪੱਤਰਕਾਰਾਂ ਦਾ ਸਾਥ ਦੇਣਾ ਚਾਹੀਦਾ? ਇਹ ਪੱਤਰਕਾਰ ਇਹਨਾਂ ਲੋਕਾਂ ਦੀ ਆਵਾਜ਼ ਚੁੱਕਦੇ ਆ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਚੱਕਦੇ ਆ।
ਕੀ ਵਾਲਾ ਤੇ ਸਵਾਲ ਹੀ ਨਹੀਂ ਹੈ, ਕੀ ਵਾਲਾ ਸਵਾਲ ਹੀ ਨਹੀਂ ਹੈ। ਤੁਸੀਂ ਆਏ ਆ, ਸਾਰਾ ਜਹਾਨ ਇੱਥੇ ਇਕੱਠਾ ਹੋਇਆ, ਸੁਖਬੀਰ ਬਾਦਲ ਤੱਕ ਆ ਗਏ, ਐਸਜੀਪੀਸੀ ਦੇ ਇੱਕ ਰਿਪਰੈਜ਼ੈਂਟੇਟਿਵ ਨੂੰ ਵੀ ਮੈਂ ਸੁਣ ਰਿਹਾ ਸੀ, ਹੋਰਨਾਂ ਪਾਰਟੀਆਂ ਦੇ ਆ, ਮੈਂ ਬੀਜੇਪੀ ਦੇ ਦੇਖੇ ਆ, ਕਾਂਗਰਸ ਦੇ ਦੇਖੇ ਆ, ਧਰਮਵੀਰ ਗਾਂਧੀ ਆਏ ਹੋਏ ਆ। ਕਿਹੜਾ ਬੰਦਾ ਆ ਜਿਹੜਾ ਇੱਥੇ ਨਹੀਂ ਪਹੁੰਚਿਆ? ਪੂਰੀ ਦੁਨੀਆ ਪਹੁੰਚੀ ਆ ਤੇ ਸਾਰੇ ਇੱਕ ਤੋਂ ਦੂਜੇ ਤੋਂ ਚੜ੍ਹਦੇ ਚੜ੍ਹਦੇ ਹੈਗੇ ਆ। ਉਹ ਮਾਲਵਿੰਦਰ ਮਾਲੀ ਵੀ ਆ ਕੇ ਬੋਲ ਗਏ ਆ। ਮਾਲਵਿੰਦਰ ਮਾਲੀ ਨੂੰ ਵੀ ਇੱਕ ਵਾਰੀ ਤੁਹਾਨੂੰ ਯਾਦ ਆ ਕਿ ਘਰੋਂ ਉਠਾ ਲਿਆ ਸੀ। ਇੱਥੇ ਐਡਾ ਵੱਡਾ ਹੀ ਮੁਜ਼ਾਹਰਾ, ਇਹਦੇ ਨਾਲੋਂ ਵੀ ਵੱਡਾ ਮੁਜ਼ਾਹਰਾ ਉਦਣ ਹੋਇਆ ਸੀਗਾ, ਤੇ ਕਿਉਂਕਿ ਲੋਕ ਆਪ ਮੁਹਾਰੇ ਇਹ ਇਕੱਠੇ ਹੋਏ ਸੀ। ਅੱਜ ਵੀ ਆਪ ਮੁਹਾਰੇ ਬਹੁਤ ਸਾਰੇ ਲੋਕ ਇਕੱਠੇ ਹੋਏ ਆ। ਇਹ ਇਸ ਤਰੀਕੇ ਨਾਲ ਲੋਕਾਂ ਦਾ ਬਹੁਤ ਵੱਡਾ ਸਾਥ ਆ ਮੀਡੀਆ ਨਾਲ, ਉਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਜੇ ਹੋਰ ਦਬਾਉਣ ਦੀ ਕੋਸ਼ਿਸ਼ ਕਰਨਗੇ, ਮੇਰਾ ਖਿਆਲ ਇਹ ਮੂਵਮੈਂਟ ਫੈਲੂਗੀ।
ਜੀ, ਤੁਹਾਨੂੰ ਵੀ ਕੋਈ ਧਮਕੀਆਂ ਵਗੈਰਾ ਆਉਂਦੀਆਂ? ਜਿਵੇਂ ਤੁਸੀਂ ਵੀ ਕਾਫੀ ਮੁੱਦਿਆਂ ਤੇ ਬੋਲਦੇ ਹੋ, ਤੁਹਾਨੂੰ ਵੀ ਕਹਿੰਦੇ ਨੇ ਪ੍ਰੋਫੈਸਰ ਸਾਹਿਬ ਤੁਸੀਂ ਨਾ ਬੋਲਿਓ?
ਅਜੇ ਤੱਕ ਤੇ ਨਹੀਂ ਆਈ, ਪਰ ਤੁਸੀਂ ਅਜੇ ਤੱਕ ਤੇ ਨਹੀਂ ਆਈ, ਪਰ ਤੁਸੀਂ ਦਬਾਓਗੇ ਜ਼ਰੂਰ, ਕਿਉਂਕਿ ਸਾਰੇ ਇਹੋ ਹੀ ਸਵਾਲ ਕਰਦੇ ਆ ਕਿ ਤੁਸੀਂ ਕਿਵੇਂ ਬੋਲੀ ਜਾਂਦੇ ਆ। ਤੇ ਮੇਰਾ ਖਿਆਲ ਆ ਕਿ ਜੇ ਕਿਤੇ ਆ ਗਿਆ, ਕਿਤੇ ਲੈ ਗਏ ਜੇਲ੍ਹ 'ਚ, ਮੇਰੀ ਉਮਰ ਹੈ, ਮੈਨੂੰ ਤੇ ਸਾਰੀ ਜਗ੍ਹਾ ਹੀ ਸੁੱਖ ਆ, ਬਾਹਰ ਵੀ ਸੁੱਖ ਆ, ਅੰਦਰ ਵੀ ਸੁੱਖ ਆ, ਸਾਰੀ ਜਗ੍ਹਾ। ਕੋਈ ਇਸ ਤਰ੍ਹਾਂ ਨਹੀਂ, ਅਸੀਂ ਕਿਹੜਾ ਕੋਈ ਕ੍ਰਾਈਮ ਕਰਕੇ ਜਾਣਾ। ਤੇ ਜੇ ਉਹਨਾਂ ਦੀ ਮਰਜ਼ੀ ਆ, ਇਹ ਉਹਨਾਂ ਕੋਲ ਸੱਤਾ ਆ, ਉਹਨਾਂ ਕੋਲ ਪਾਵਰ ਆ, ਉਹਨਾਂ ਕੋਲ ਕਾਨੂੰਨ ਦਾ ਡੰਡਾ, ਜੇ ਕਰਨਾ ਤੇ ਕਰ ਲੈਣ, ਸਾਨੂੰ ਕੀ ਉਹਦੇ 'ਚ, ਅਸੀਂ ਉਹਨਾਂ ਨੂੰ ਰੋਕਦੇ ਨਹੀਂ ਹੈ। ਪਰ ਅਸੀਂ ਅੰਦਰ ਵੀ ਆਪਣੀ ਗੱਲ ਕਹਿਣੋਂ ਮੂੰਹ ਬੰਦ ਨਹੀਂ ਕਰਾਂਗੇ।